ਸਤਨਾਮ ਧੰਨ ਵਾਹਿਗੁਰੂ ਸਾਹਿਬ ਜੀਓ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨ ਸਕਉ, ਤੂੰ ਠਾਕੁਰ ਊਚ ਭਗਵਾਨਾ। ਮੈਂ ਹਰ ਹਰ ਨਾਮ ਧਰ ਸੋਈ, ਜਿਉ ਭਾਵੈ ਤਿਉ ਰਾਖ ਮੇਰੇ ਸਾਹਿਬ। ਮੈਂ ਤੁਝ ਬਿਨ ਅਵਰ ਨ ਕੋਈ। ਤੂੰ ਮੇਰੋ ਮੇਰ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ। ਨਾ ਤੁਮ ਡੋਲੋ ਨਾ ਹਮ ਗਿਰਤੇ, ਰਖ ਲੀਨੀ ਹਰ ਮੇਰੀ। ਨਾ ਤੁਮ ਡੋਲੋ ਨਾ ਹਮ ਗਿਰਤੇ, ਰਖ ਲੀਨੀ ਹਰ ਮੇਰੀ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਸ਼ਬਦ ਗੁਰੂ ਰੱਬੀ ਗਿਆਨ ਦੇ ਮੁਜੱਸਮੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨਾਂ ਨੇ ਤੁੱਠ ਕੇ ਸੰਧਿਆ ਵੇਲੇ ਦੇ ਦੀਵਾਨ ਦੀ ਹਾਜ਼ਰੀ ਬਖਸ਼ਿਸ਼ ਕੀਤੀ ਹੈ।
ਜਿੱਥੇ ਆਪ ਜੀ ਨੇ ਰੱਬੀ ਬਾਣੀ ਦੇ ਕੀਰਤਨ ਸਰਵਣ ਕੀਤੇ ਨੇ, ਹੁਣ ਸਮਾਂ ਹੈ ਗੁਰਮਤਿ ਵਿਚਾਰ ਦਾ। ਗੁਰੂ ਕਿਰਪਾ ਕਰੇ ਇਸੇ ਤਰ੍ਹਾਂ ਇਕਾਗਰਤਾ ਬਣਾ ਕੇ ਆਓ ਬੜੇ ਅਦਬ ਦੇ ਨਾਲ ਪਾਤਸ਼ਾਹ ਦੀ ਹਜ਼ੂਰੀ ਅੰਦਰ ਹਾਜ਼ਰੀ ਲਵਾਈਏ, ਕੋਈ ਵੀ ਰਸਨਾ ਵਾਂਝੀ ਨਾ ਰਵੇ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਗਤ ਨਾਮਦੇਵ ਜੀ ਦਾ ਪਾਵਨ ਸ਼ਬਦ ਭਾਈ ਸਾਹਿਬ ਜੀ ਆਪ ਜੀ ਨੂੰ ਸਰਵਣ ਕਰਵਾ ਰਹੇ ਸਨ। ਮਨ ਮੇਰੋ ਗਜ ਜਿਹਵਾ ਮੇਰੀ ਕਾਤੀ। ਇਹਦਾ ਭਾਵ ਕੀ ਹੈ? ਭਗਤ ਨਾਮਦੇਵ ਜੀ ਜਿਸ ਕਿੱਤੇ ਦੇ ਨਾਲ ਜੁੜੇ ਹੋਏ ਸਨ, ਜੇ ਸਮੇਂ ਕੁਝ ਲੋਕਾਂ ਨੇ ਇਹ ਸਵਾਲ ਕੀਤਾ ਤੇ ਉਹਨਾਂ ਲੋਕਾਂ ਦੇ ਵਿੱਚ ਭਗਤ ਤਿਰਲੋਚਨ ਜੀ ਵੀ ਸਨ। ਇਸ ਗੱਲ ਦਾ ਉਟੰਕਣ ਕੀਤਾ ਗਿਆ ਵੀ ਦੁਨੀਆ ਨੇ ਤੁਹਾਨੂੰ ਭਗਤ ਕਹਿ ਕੇ ਸੰਬੋਧਨ ਕੀਤਾ ਹੈ। ਭਗਤ ਦੀ ਉਪਾਧੀ ਉਸ ਨੂੰ ਦਿੱਤੀ ਜਾਂਦੀ ਹੈ ਜਿਹੜਾ ਭਗਤੀ ਕਰਦਾ ਹੈ, ਤੇ ਬਹੁਤਾ ਜਿਹੜਾ ਮਨੁੱਖ ਭਗਤੀ ਕਰਨ ਵਾਲਾ ਇਸ ਦੇਸ਼ ਵਿੱਚ ਮੰਨਿਆ ਜਾਂਦਾ ਸੀ, ਉਹੀ ਸੀ ਜਿਹੜਾ ਘਰ-ਬਾਰ ਤੋਂ ਸੰਨਿਆਸੀ ਹੈ, ਘਰ ਦੀਆਂ ਜ਼ਿੰਮੇਵਾਰੀਆਂ ਤੋਂ ਭੱਜਿਆ ਹੋਇਆ ਹੈ, ਜੰਗਲਾਂ, ਇਕਾਂਤ, ਪਹਾੜਾਂ ਤੇ ਵੱਸਦਾ ਹੈ। ਇਸ ਕਰਕੇ ਇਹ ਸਵਾਲ ਹੋਇਆ ਵੀ ਇੱਕ ਪਾਸੇ ਤੇ ਲੋਕ ਆਖਦੇ ਨੇ ਭਗਤ ਨਾਮਦੇਵ ਜੀ, ਤੇ ਦੂਜੇ ਪਾਸੇ ਅਸੀਂ ਤੱਕਦੇ ਹਾਂ ਤੁਸੀਂ ਸੂਈ ਤੇ ਧਾਗੇ ਦੇ ਨਾਲ ਕੱਪੜੇ ਸਿਉਣ ਦਾ ਕੰਮ ਕਰਦੇ ਹੋ। ਉੱਥੇ ਸਵਾਲ ਕੀ ਹੋਇਆ ਤੇ ਜਵਾਬ ਕੀ ਦਿੱਤਾ, ਆਪਾਂ ਪੜ੍ਹਿਆ, ਨਾਮਾ ਮਾਇਆ ਮੋਹਿਆ ਕਹੈ ਤਿਰਲੋਚਨ ਮੀਤ, ਕਾਹੈ ਛੀਪੈ ਛਾਇਲੋ RAM ਨਾ ਲਾਵੋ ਚੀਤ। ਤੇ ਜਵਾਬ ਦਿੱਤਾ ਸੀ, ਨਾਮਾ ਕਹੈ ਤਿਰਲੋਚਨਾ ਮੁਖ ਤੇ RAM ਸਮਾਲ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਕਿਉਂਕਿ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਘਰ ਦਾ ਵੀ ਇਹ ਸਿਧਾਂਤ ਹੈ, ਸਤਿਗੁਰੂ ਨੇ ਚਾਰ ਕਿੱਤਿਆਂ ਦਾ ਜ਼ਿਕਰ ਕੀਤਾ।
ਜਿਨ੍ਹਾਂ ਦੇ ਵਿੱਚ ਪਾਤਸ਼ਾਹ ਨੇ ਇਹ ਬਚਨ ਕੀਤੇ ਵੀ ਚਾਹੇ ਗੱਲ ਖੇਤੀ ਦੀ ਹੋਵੇ, ਜਿਹੜਾ ਖੇਤੀ ਕਰਨ ਵਾਲਾ ਕਿਸਾਨੀ ਦੇ ਨਾਲ ਜੁੜਿਆ ਉਹ ਧਿਆਨ ਦਵੇ, ਮਨ ਹਾਲੀ ਕਿਰਸਾਣੀ ਕਰਨੀ, ਸ਼ਰਮ ਪਾਣੀ ਤਨ ਖੇਤ। ਜੇ ਕੋਈ ਵਪਾਰ ਕਰਦਾ ਤੇ ਸੁਣ ਸ਼ਾਸਤ ਸੌਦਾਗਰੀ, ਸੱਤ ਘੋੜੇ ਲੈ ਚੱਲ। ਇਸੇ ਤਰ੍ਹਾਂ ਹਾਣ ਹਟ ਕਰ ਆਰਜਾ ਜਾਂ ਲਾਏ ਚਿੱਤ ਕਰ ਚਾਕਰੀ ਦੀ ਗੱਲ ਪੜ੍ਹਦੇ ਹਾਂ। ਭਗਤ ਨਾਮਦੇਵ ਜੀ ਨੇ ਉਦਾਹਰਨ ਦਿੱਤੀ ਹੈ ਆਪਣੇ ਕਿੱਤੇ ਦੇ ਨਾਲ ਸੰਬੰਧਿਤ, ਜਿਸ ਕਿੱਤੇ ਤੋਂ ਉਹਨਾਂ ਦੇ ਘਰ ਦਾ ਗੁਜ਼ਾਰਾ ਚੱਲਦਾ। ਕਹਿਣ ਲੱਗੇ ਲੋਕ ਆਪਣੀਆਂ ਨਿਗਾਹਾਂ ਨਾਲ ਦੇਖਦੇ ਨੇ ਵੀ ਨਾਮੇ ਦੇ ਹੱਥ ਦੇ ਵਿੱਚ ਸੂਈ ਵੀ ਹੈ, ਇਹਦੇ ਹੱਥ ਦੇ ਵਿੱਚ ਕੈਂਚੀ ਵੀ ਹੈ, ਇਹਨੇ ਗੱਜ ਵੀ ਪਕੜਿਆ ਹੋਇਆ। ਗੱਜ ਕਿਹਾ ਜਾਂਦਾ ਮਾਪ ਕਰਨ ਵਾਲੇ ਜੰਤਰ ਨੂੰ। ਅੱਜ ਦੇ ਸਮੇਂ ਵਿੱਚ ਕੋਈ ਇੰਚੀ ਟੇਪ ਕਹਿ ਲੈਂਦਾ, ਕੋਈ ਕੁਝ ਆਖ ਲੈਂਦਾ, ਮੈਜ਼ਰਮੈਂਟ ਜਿਹਦੇ ਨਾਲ ਕੀਤੀ ਜਾਵੇ ਉਹਨੂੰ ਗੱਜ ਕਿਹਾ ਜਾਂਦਾ। ਦਰਜੀ ਦੀ ਦੁਕਾਨ ਤੇ ਅਕਸਰ ਮਿਲ ਜਾਂਦਾ। ਕਹਿਣ ਲੱਗੇ ਦੁਨੀਆ ਦੀਆਂ ਨਿਗਾਹਾਂ ਇਹ ਗੱਲ ਆਖਦੀਆਂ ਨੇ ਵੀ ਇਹਨੇ ਕੈਂਚੀ ਪਕੜੀ ਹੈ, ਕੈਂਚੀ ਦੇ ਨਾਲ ਕੱਪੜਾ ਕੱਟੀ ਜਾਂਦਾ ਹੈ, ਸੂਈ ਦੇ ਨਾਲ ਧਾਗਾ ਵਰਤਦਾ ਤੇ ਇਹਨੂੰ ਸਿਉਂ ਦਿੰਦਾ, ਪਰ ਅਸਲੀਅਤ ਤੇ ਕੋਈ ਵੇਖਦਾ ਹੀ ਨਹੀਂ। ਇਸ ਜ਼ੁਬਾਨ ਨੂੰ ਮੈਂ ਕੈਂਚੀ ਬਣਾਇਆ, ਇਸ ਮਨ ਨੂੰ ਮੈਂ ਗੱਜ ਬਣਾਇਆ, ਇਸ ਜ਼ੁਬਾਨ ਦੇ ਨਾਲ ਕੱਟਦਾ ਪਿਆ ਹਾਂ, ਗੱਜ ਦੇ ਨਾਲ ਮਿਣ ਕੇ। ਤੇ ਕੱਟਦਾ ਕੀ ਹੈ? ਮੱਪ ਮੱਪ ਕਾਟੋਂ ਜਮ ਕੀ ਫਾਸੀ। ਕਹਿਣ ਲੱਗੇ ਜਿਹੜੇ ਮੌਤ ਦੇ ਡਰ ਨੇ ਦੁਨੀਆ ਨੂੰ ਸਤਾਇਆ ਹੋਇਆ, ਮੈਂ ਉਹ ਡਰ ਦੀ ਫਾਹੀ ਹੀ ਕੱਟ ਦਿੱਤੀ। ਕਿਉਂਕਿ ਪਾਤਸ਼ਾਹ ਨੇ ਇਸੇ ਕਰਕੇ ਕਿਰਤ ਕਰਨ ਦੇ ਨਾਲ ਨਾਲ ਨਾਮ ਜਪਣ ਦਾ ਸਿਧਾਂਤ ਵੀ ਦਿੱਤਾ, ਕਿਉਂਕਿ ਅੱਜ ਸੰਧਿਆ ਵੇਲੇ ਆਪਾਂ ਪਾਵਨ ਹੁਕਮ ਸਰਵਣ ਕੀਤਾ ਟੋਡੀ ਰਾਗ ਦੇ ਅੰਦਰ। ਉੱਥੇ ਪਾਤਸ਼ਾਹ ਨੇ ਆਖਿਆ ਵੀ ਭਾਵੇਂ ਕਿੰਨਾ ਵੀ ਤੂੰ ਕਾਮਯਾਬ ਹੋਵੇਂ, ਦੁਨੀਆ ਇਹ ਗੱਲ ਕਵੇ ਵੀ ਇਹ ਸਫਲ ਹੈ, ਇਹਦੇ ਵਰਗਾ ਸਕਸੈਸਫੁਲ ਕੋਈ ਨਹੀਂ, ਇਹਦੇ ਜਿੰਨੀ ਮਿਹਨਤ ਕਰਨ ਵਾਲਾ ਕੋਈ ਨਹੀਂ, ਇਹ ਮਿਹਨਤ ਦੇ ਨਾਲ ਪੌੜੀ ਦਰ ਪੌੜੀ ਚੜ੍ਹਦਾ ਇਸ ਮੁਕਾਮ ਤੇ ਪਹੁੰਚਿਆ। ਪਰ ਜੇ ਤੂੰ ਰੱਬ ਨੂੰ ਵਿਸਾਰ ਦਿੱਤਾ, ਪਾਤਸ਼ਾਹ ਕਹਿਣ ਲੱਗੇ ਕਿਸੇ ਮੁਕਾਮ ਤੇ ਪਹੁੰਚਿਆ ਤੇਰਾ ਕਿਸੇ ਗੱਲ ਗਿਣਤੀ ਵਿੱਚ ਹੀ ਨਹੀਂ। ਹਰ ਬਿਸਰਤ ਸਦਾ ਖੁਆਰੀ, ਤਾਂ ਕਉ ਧੋਖਾ ਕਹਾਂ ਵਿਆਪੈ, ਜਾ ਕਉ ਓਟ ਤੁਹਾਰੀ। ਤੇ ਅੱਗੇ ਇਸੇ ਸ਼ਬਦ ਦੇ ਵਿੱਚ ਬਚਨ ਆਉਣਗੇ ਵੀ ਜੇ ਰੱਬ ਦੀ ਯਾਦ ਤੋਂ ਬਿਨਾਂ ਤੂੰ ਜੀਵਨ ਬਤੀਤ ਕਰਦਾ, ਕੋਈ ਸ਼ੱਕ ਨਹੀਂ ਜੀਵਨ ਬਤੀਤ ਹੋ ਜਾਣਾ, ਕੋਈ ਸ਼ੱਕ ਨਹੀਂ ਧਨ ਵੀ ਆ ਜਾਵੇਗਾ ਚਲਾਕੀਆਂ, ਸਿਆਣਪਾਂ, ਚਤੁਰਾਈਆਂ ਦੇ ਨਾਲ, ਪਰ ਤੇਰਾ ਜੀਵਨ ਉਸ ਸੱਪ ਦੇ ਵਰਗਾ ਹੋ ਜਾਣਾ ਜਿਹੜਾ ਸਾਰੀ ਜ਼ਿੰਦਗੀ ਜ਼ਮੀਨ ਤੇ ਰੇਂਗਦਾ ਰਹਿੰਦਾ, ਆਪਣੇ ਸੀਨੇ ਨੂੰ ਜ਼ਮੀਨ ਦੇ ਨਾਲ ਘਸੀਟਦਾ ਰਹਿੰਦਾ, ਪਰ ਪ੍ਰਾਪਤੀ ਕੋਈ ਨਹੀਂ। ਬਿਨ ਸਿਮਰਨ ਜੋ ਜੀਵਨ ਬਲਨਾ, ਸਰਪ ਜੈਸੇ ਅਰਜਾਰੀ, ਨਵ ਖੰਡਨ ਕੋ ਰਾਜ ਕਮਾਵੈ, ਅੰਤ ਚਲੈ ਗੁਹਾਰੀ। ਇਸੇ ਕਰਕੇ ਭਗਤ ਨਾਮਦੇਵ ਜੀ ਕਹਿ ਰਹੇ ਨੇ, ਮਨ ਮੇਰੋ ਗਜ ਜਿਹਵਾ ਮੇਰੀ ਕਾਤੀ, ਮਪ ਮਪ ਕਾਟੋ ਜਮ ਕੀ ਫਾਸੀ। ਤੇ ਅੱਗੇ ਰਹਾਉ ਵਿੱਚ ਇਹ ਬਚਨ ਮਿਲਣਗੇ, ਕਹਾਂ ਕਰੋ ਜਾਤੀ ਕਹਾਂ ਕਰੋ ਪਾਤੀ, RAM ਕੋ ਨਾਮ ਜਪੋ ਦਿਨ ਰਾਤੀ। ਕਿਸੇ ਉੱਚੀ ਜਾਤ ਦਾ, ਕਿਸੇ ਉੱਚੀ ਇੱਜ਼ਤ ਵਾਲੇ ਦੀ ਕੋਈ ਪਰਵਾਹ ਨਹੀਂ, ਕਿਉਂਕਿ ਜਿਹੜਾ ਰੱਬ ਦੇ ਨਾਲ ਜੁੜ ਜਾਂਦਾ ਹੈ ਉਹ ਤੇ ਫਿਰ ਭਗਤ ਕਬੀਰ ਸਾਹਿਬ ਵਾਂਗੂ ਆਖ ਦਿੰਦਾ, ਨਹੀਂ ਛੋਡੋ ਰੇ ਬਾਬਾ RAM ਨਾਮ, ਮੇਰੇ ਔਰ ਪੜਨ ਸਿਓ ਨਾਹੀ ਕਾਮ। ਵੀ ਹੋਰ ਕੋਈ ਕਿੰਨੇ ਵੀ ਯਤਨ ਕਰੇ ਵੀ ਤੂੰ ਰੱਬ ਦਾ ਨਾਮ ਲੈਣਾ ਛੱਡ, ਯਤਨ ਹੋਏ ਸਨ। ਭਗਤ ਨਾਮਦੇਵ ਜੀ ਨੂੰ ਧੱਕੇ ਮਾਰੇ ਗਏ, ਧਿਰਕਾਰਾਂ ਪਈਆਂ, ਧ੍ਰਿਗ ਆਖਿਆ ਗਿਆ, ਮੰਦਰਾਂ ਦੇ ਦਰਵਾਜ਼ੇ ਬੰਦ ਹੋਏ। ਪਰ ਜਦੋਂ ਇੱਕ ਦਰਵਾਜ਼ਾ ਦੁਨੀਆ ਦੇ ਦਰ ਵੱਲੋਂ ਬੰਦ ਹੋਵੇ, ਫਿਰ ਰੱਬ 100 ਦਰਵਾਜ਼ੇ ਖੋਲ੍ਹ ਦਿੰਦਾ। ਤੇ ਇਸੇ ਤਰ੍ਹਾਂ ਜਾਤ ਅਭਿਮਾਨੀ ਲੋਕਾਂ ਨੇ, ਜਾਤ ਦੇ ਹੰਕਾਰੀ ਲੋਕਾਂ ਨੇ ਦਰਵਾਜ਼ੇ ਬੰਦ ਕੀਤੇ ਸਨ, ਮੰਦਰਾਂ ਦੇ ਕਪਾਟ ਭੇਟੇ ਗਏ ਸਨ, ਪਰ ਜਦੋਂ ਗੁਰੂ ਨਾਨਕ ਦੇ ਘਰ ਨੇ ਦਰਵਾਜ਼ੇ ਖੋਲ੍ਹੇ ਤੇ ਅੱਜ ਭਗਤ ਜੀ ਦੀ ਬਾਣੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਦੇ ਕੋਲ ਹੀ ਪਈ। ਇਸੇ ਕਰਕੇ ਪਾਤਸ਼ਾਹ ਕਹਿ ਰਹੇ ਨੇ ਵੀ ਤੂੰ ਕਿਰਤ ਕੋਈ ਵੀ ਕਰਦਾ ਹੈ ਨਾ, ਜੇ ਆਪਣੀ ਕਿਰਤ ਦੇ ਵਿੱਚ ਇਮਾਨਦਾਰ ਹੈ, ਜੇ ਆਪਣੀ ਕਿਰਤ ਕਰਦਾ ਹੋਇਆ ਇਨਸਾਨੀਅਤ ਦਾ ਭਲਾ ਕਰਦਾ, ਜੇ ਆਪਣੀ ਕਿਰਤ ਕਰਦਾ ਹੋਇਆ ਰੱਬ ਦੇ ਨਾਮ ਦੇ ਨਾਲ ਜੁੜਿਆ, ਤੇ ਫਿਰ ਤੈਨੂੰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ। ਖੇਤੀ ਕਰਦਾ, ਹਲ ਵਾਹੁੰਦਾ, ਰੱਬ ਦਾ ਨਾਮ ਜਪ। ਜੇ ਆ ਦੁਕਾਨਦਾਰੀ ਕਰਦਾ, ਸੌਦਾ ਵੇਚਦਾ, ਰੱਬ ਦਾ ਨਾਮ ਜਪ। ਜੇ ਆ ਕੱਪੜੇ ਸਿਉਣ ਦਾ ਪਾਤਸ਼ਾਹ ਕਹਿ ਰਹੇ ਨੇ ਕੰਮ ਕਰਦਾ, ਤੇ ਜਿਵੇਂ ਕੈਂਚੀ ਕੱਪੜੇ ਨੂੰ ਕੱਟ ਦਿਆ ਕਰਦੀ ਹੈ, ਸੂਈ ਦੇ ਨਾਲ ਸੀਤਾ ਜਾਂਦਾ, ਇਸੇ ਤਰ੍ਹਾਂ ਤੂੰ ਜ਼ੁਬਾਨ ਦੀ ਕੈਂਚੀ ਦੇ ਨਾਲ ਜਮਾਂ ਦੀ ਫਾਹੀ ਨੂੰ ਕੱਟ, ਤੇ ਜਿਹੜਾ ਰੱਬ ਦੇ ਨਾਲੋਂ ਟੁੱਟਿਆ ਹੋਇਆ ਉਹਨੂੰ ਨਾਮ ਦੀ ਸੂਈ ਦੇ ਨਾਲ ਦੁਬਾਰਾ ਸੀਤਾ ਜਾ ਸਕਦਾ ਹੈ। ਕਿਉਂਕਿ ਜਿਨ੍ਹਾਂ ਦੀ ਜ਼ਿੰਦਗੀ ਵਿੱਚ ਨਾਮ ਨਹੀਂ, ਜਿਨ੍ਹਾਂ ਦੀ ਜ਼ਿੰਦਗੀ ਵਿੱਚ ਰੱਬ ਦੀ ਯਾਦ ਨਹੀਂ, ਜਿਨ੍ਹਾਂ ਦੀ ਜ਼ਿੰਦਗੀ ਵਿੱਚ ਰੱਬ ਦੀ ਸਿਫਤੋ ਸਲਾਹ ਨਹੀਂ, ਫਿਰ ਜੇ ਤਿਸ ਨਦਰ ਨਾ ਆਵਈ ਤਾਂ ਵਾਤ ਨਾ ਪੁੱਛੈ ਕਿ ਫਿਰ ਕਿਸੇ ਥਾਂ ਤੇ ਪ੍ਰਵਾਨਤਾ ਨਹੀਂ। ਇਸੇ ਕਰਕੇ ਤੇ ਅੱਜ ਅੰਮ੍ਰਿਤ ਵੇਲੇ ਦਾ ਜਿਹੜਾ ਪਾਵਨ ਫਰਮਾਨ ਹੈ, ਸਤਿਗੁਰੂ ਨੇ ਉੱਥੇ ਜ਼ਿਕਰ ਕੀਤਾ, ਕਹਿਣ ਲੱਗੇ ਕਰਮ ਧਰਮ ਪਾਖੰਡ ਜੋ ਦੀਸੈ, ਤਿਨ ਜਮ ਜਾ ਗਾਤੀ ਲੂਟੈ। ਵੀ ਕਰਦਾ ਤੇ ਤੂੰ ਕਰਮ ਹੈ, ਕਰਦਾ ਧਰਮ ਦੇ ਨਾਮ ਤੇ, ਪਰ ਕਈ ਵਾਰ ਧਰਮ ਦੇ ਨਾਮ ਤੇ ਕੀਤੇ ਹੋਏ ਕਰਮ ਜਦੋਂ ਤੱਕ ਦਿਖਾਵਾ ਬਣ ਜਾਣ, ਪਖੰਡ ਬਣ ਜਾਣ, ਦੁਨੀਆ ਦੇ ਅੱਗੇ ਆਪਣੇ ਆਪ ਨੂੰ ਚੰਗਾ ਸਾਬਤ ਕਰਨ ਦਾ ਤਹੱਈਆ ਬਣ ਜਾਵੇ। ਕਹਿਣ ਲੱਗੇ ਤਿਨ ਜਮ ਜਾਗਾਤੀ ਲੂਟੈ, ਜਗਾਤ ਕਿਹਾ ਜਾਂਦਾ ਜੇ ਟੈਕਸ ਨੂੰ, ਕਰ ਨੂੰ, ਵੀ ਜਦੋਂ ਆ ਸਿੱਖਾਂ ਦੇ ਮਿਸਲਾਂ ਦੇ ਸਮੇਂ ਰਾਜ ਤੇ ਉਹਦੇ ਤੋਂ ਬਾਅਦ ਬਾਰੇ ਵੀ ਆਪਾਂ ਪੜ੍ਹਦੇ ਹਾਂ ਵੀ ਇਹ ਮੁਹਾਵਰਾ ਮਸ਼ਹੂਰ ਸੀ, ਖਾਧਾ ਪੀਤਾ ਲਾਹੇ ਦਾ ਬਾਕੀ ਅਹਿਮਦ ਸ਼ਾਹੇ ਦਾ, ਕਿਉਂਕਿ ਕਮਾਈਆਂ ਕਰਨੀਆਂ ਪਰ ਜੋ ਵੀ ਬਚਤ ਕਰਨੀ ਅਹਿਮਦ ਸ਼ਾਹ ਨੇ ਆਉਣਾ, ਸਾਰਾ ਕੁਝ ਲੁੱਟ ਕੇ ਲੈ ਜਾਣਾ। ਇਸੇ ਤਰ੍ਹਾਂ ਹਕੂਮਤ ਕੋਈ ਵੀ ਹੋਵੇ ਉਹਦੇ ਵੱਲੋਂ ਕਰ ਲਾਇਆ ਜਾਂਦਾ, ਟੈਕਸ ਲਾਇਆ ਜਾਂਦਾ, ਟੋਲ ਲਾਇਆ ਜਾਂਦਾ ਵੀ ਜਿਹੜੀ ਕਮਾਈ ਕੀਤੀ ਹੈ ਭਾਵੇਂ ਦਸਾਂ ਨੌਹਾਂ ਦੀ ਕਿਰਤ ਹੋਵੇ, ਪਰ ਤੁਹਾਡੀ ਦਸਾਂ ਨੌਹਾਂ ਦੀ ਕਿਰਤ ਦੇ ਉੱਤੇ ਜਗਾਤ ਲਾ ਕੇ ਤੇ ਤੁਹਾਡੀ ਕਮਾਈ ਨੂੰ ਲੁੱਟ ਲਿਆ ਜਾਂਦਾ। ਪਾਤਸ਼ਾਹ ਕਹਿਣ ਲੱਗੇ ਤੂੰ ਧਰਮ ਦੇ ਕਰਮ ਤੇ ਕਰਦਾ ਕਮਾਈ ਕਰਨ ਵਾਸਤੇ, ਪਰ ਇਹਨਾਂ ਧਾਰਮਿਕ ਕਰਮਾਂ ਦੀ ਕੀਤੀ ਹੋਈ ਕਮਾਈ ਨੂੰ ਮੌਤ ਦੇ ਜਮ ਨੇ ਲੁੱਟ ਲੈਣਾ, ਜੇ ਇਹ ਧਾਰਮਿਕ ਕਰਮ ਸਿਰਫ ਤੇ ਸਿਰਫ ਪਖੰਡ ਬਣ ਕੇ ਰਹਿ ਗਏ। ਤੇ ਮੈਂ ਸਵੇਰੇ ਵੀ ਬੇਨਤੀ ਕੀਤੀ ਸੀ ਵੀ ਕੋਈ ਹੋਰ ਧਰਮ ਨਾਲ ਸੰਬੰਧਿਤ ਹੋਵੇ ਤੇ ਸਮਝ ਆਉਂਦੀ ਹੈ, ਪਰ ਆ ਕੱਲ੍ਹ ਸ਼ਰਾਧਾਂ ਦਾ ਦਿਨ ਬੀਤ ਕੇ ਗਿਆ, ਸਿਰਾਂ ਤੇ ਪੱਗਾਂ ਬੰਨ੍ਹ ਕੇ ਸਾਬਤ ਸੂਰਤ ਹੋ ਕੇ ਤੇ ਆਪਾਂ ਗੁਰੂ ਦੇ ਦੁਆਰੇ ਤੇ ਆ ਕੇ ਇੱਕ ਪਾਸੇ ਤੇ ਕਹਿੰਦੇ ਆ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਤੇ ਦੂਜੇ ਪਾਸੇ ਹੱਥ ਵਿੱਚ ਝੋਲਾ ਫੜ ਕੇ ਤੇ ਇਹ ਵੀ ਆਖਦੇ ਆ ਵੀ ਸ਼ਰਾਧਾਂ ਦੀ ਅਰਦਾਸ ਕਰ ਦਿਓ। ਇਹ ਕਿਵੇਂ ਦੀ ਮੂਰਖਤਾ ਭਰੀ ਗੱਲ ਹੈ ਵੀ ਕੋਈ ਅਨਪੜ੍ਹ ਤੇ ਇਹ ਕੰਮ ਕਰੇ ਤੇ ਸਮਝ ਪਵੇ ਵੀ ਚਲੋ ਇਹਨੂੰ ਗਿਆਨ ਨਹੀਂ, ਪਰ ਜੇ ਪੜ੍ਹਿਆ ਲਿਖਿਆ ਹੋ ਕੇ ਵੀ ਇਹ ਕੰਮ ਕਰੇ ਤੇ ਫਿਰ ਸਤਿਗੁਰੂ ਦੀ ਬਾਣੀ ਨੂੰ ਪੜ੍ਹੀਏ ਤੇ ਸਤਿਗੁਰੂ ਦੇ ਇਤਿਹਾਸ ਨੂੰ ਆਪਾਂ ਵਾਚਣਾ ਕਰੀਏ, ਫਿਰ ਪਤਾ ਤੇ ਇਹ ਲੱਗਦਾ ਵੀ ਇੱਕ ਪਾਸੇ ਤੂੰ ਆਖਦਾ ਦਾਦਾ ਦਾਦੀ ਮਾਂ ਬਾਪ ਸੰਸਾਰ ਤੋਂ ਚਲੇ ਗਏ ਤੇ ਉਹਨਾਂ ਦੀ ਤਸਵੀਰ ਦੇ ਹੇਠਾਂ ਤੂੰ ਸਵਰਗਵਾਸੀ ਲਿਖਿਆ ਤੇ ਦੂਜੇ ਪਾਸੇ ਭੋਜਨ ਇੱਥੋਂ ਪਹੁੰਚਾਉਣ ਲੱਗਾ, ਇਹਦਾ ਭਾਵ ਹੈ ਐਸੇ ਸਵਰਗ ਤੋਂ ਕੀ ਲੈਣਾ ਜਿੱਥੇ ਤੁਹਾਡਾ ਬੰਦਾ ਅਜੇ ਤੱਕ ਭੁੱਖਾ ਬੈਠਾ। ਵੀ ਜਿਹੜੇ ਸਵਰਗ ਦੇ ਵਿੱਚ ਭੋਜਨ ਧਰਤੀ ਤੋਂ ਪਹੁੰਚਾਉਣਾ ਪਵੇ, ਐਸੇ ਸਵਰਗ ਦੀ ਕੀ ਪਰਿਭਾਸ਼ਾ ਹੈ, ਕੀ ਡੈਫੀਨੇਸ਼ਨ ਹੈ? ਇਸੇ ਕਰਕੇ ਪਾਤਸ਼ਾਹ ਦੀ ਬਾਣੀ ਨੇ ਕਿਹਾ ਮੈਂ ਮੌਤ ਤੋਂ ਬਾਅਦ ਕਿਸੇ ਸਵਰਗ ਤੇ ਨਰਕ ਦੀ ਕਾਮਨਾ ਤੇ ਕਿਸੇ ਨਰਕਾਂ ਦਾ ਡਰ ਨਹੀਂ ਰੱਖਦਾ। ਕਬੀਰ ਸਵਰਗ ਬਾਂਛ ਨਾ ਬਾਂਛੀਐ, ਡਰੀਐ ਨਾ ਨਰਕ ਨਿਵਾਸ, ਹੋਣਾ ਹੈ ਸੋ ਹੋਏ ਹੈ, ਮਨੈ ਨਾ ਕੀਜੈ ਆਸ। ਇਸੇ ਕਰਕੇ ਭਗਤ ਨਾਮਦੇਵ ਜੀ ਕਹਿ ਰਹੇ ਨੇ ਜਿਹੜੇ ਮੌਤ ਦੇ ਡਰ ਨੇ, ਜਿਹੜੀ ਜਮਾਂ ਦੀ ਫਾਹੀ ਨੇ ਕੁੱਲ ਦੁਨੀਆ ਨੂੰ ਡਰਾ ਕੇ ਰੱਖਿਆ, ਜਿਹੜੇ ਮੌਤ ਦੇ ਡਰ ਦੇ ਅੱਗੇ ਵੱਡੇ ਵੱਡੇ ਜੋਗੀ ਸਿੱਧ ਆਦਿਕ ਉਹਨਾਂ ਨੇ ਵੀ ਸਿਰ ਨੀਚੇ ਰੱਖ ਦਿੱਤਾ, ਮੱਥਾ ਟੇਕ ਦਿੱਤਾ, ਆਪਣੇ ਆਪ ਨੂੰ ਝੁਕਾ ਦਿੱਤਾ। ਗੁਰੂ ਕਾ ਸਿੱਖ ਐਸੇ ਜਮਾਂ ਦੇ ਡਰ ਨੂੰ ਆਪਣੀ ਜੁੱਤੀ ਦੀ ਨੋਕ ਤੇ ਰੱਖਦਾ। ਆਪਾਂ ਬਾਬਾ ਦੀਪ ਸਿੰਘ ਜੀ ਦਾ ਨਾਮ ਬੜੇ ਸਤਿਕਾਰ ਦੇ ਨਾਲ, ਬੜੇ ਅਦਬ ਦੇ ਨਾਲ ਲੈਂਦੇ ਹਾਂ। ਸ਼ਹੀਦਾਂ ਦੇ ਵਿੱਚ ਇੱਕ ਖਾਸ ਰੁਤਬਾ ਉਹਨਾਂ ਦਾ, ਤੇ ਇਤਿਹਾਸ ਪੜ੍ਹ ਕੇ ਵੇਖਣਾ, ਬਾਬਾ ਦੀਪ ਸਿੰਘ ਉਸ ਸਮੇਂ ਮੌਤ ਨੂੰ, ਹੋਣੀ ਨੂੰ ਵੀ ਵੰਗਾਰਦੇ ਨੇ ਵੀ ਜਿਹੜਾ ਬਚਨ ਗੁਰੂ ਕੇ ਸਿੱਖ ਨੇ ਕੀਤਾ ਮੈਂ ਆਪਣਾ ਸਿਰ ਤੇ ਦੇ ਦਵਾਂਗਾ, ਪਰ ਬਚਨ ਰਹਿੰਦੇ ਸਾਹਾਂ ਤੱਕ ਨਿਭਾ ਕੇ ਜਾਵਾਂਗਾ। ਇਸ ਕਰਕੇ ਪਾਤਸ਼ਾਹ ਆਖਦੇ ਨੇ, ਕਰਮ ਕਰਨੇ ਕੋਈ ਮਾੜੇ ਨਹੀਂ, ਪਰ ਜਿਹੜਾ ਕਰਮ ਧਰਮ ਦੇ ਨਾਮ ਤੇ ਕੀਤਾ ਪਰ ਬਣਿਆ ਪਖੰਡ, ਉਸ ਧਰਮ ਦੇ ਕਰਮ ਨੂੰ ਕਿਸੇ ਥਾਂ ਤੇ ਕੋਈ ਪ੍ਰਵਾਨਤਾ ਨਹੀਂ। ਹਾਂ, ਇਹ ਗੱਲ ਸੁਣਨ ਵਾਸਤੇ ਜ਼ਰੂਰ ਕੌੜੀ ਲੱਗ ਸਕਦੀ ਹੈ, ਕਿਉਂਕਿ ਕਿਹਾ ਜਾਂਦਾ ਹੈ ਵੀ ਸਾਰੇ ਕਰਦੇ ਆਏ ਨੇ, ਵੱਡੇ ਵਡੇਰੇ ਕਰਦੇ ਆਏ ਨੇ। ਫਿਰ ਵਿਦਵਾਨਾਂ ਨੇ ਤੇ ਬੜਾ ਸੋਹਣਾ ਕਿਹਾ ਵੀ ਵੱਡੇ ਵਡੇਰੇ ਤੇ ਗੱਡਿਆਂ ਤੇ ਜਾਇਆ ਕਰਦੇ ਸਨ ਤੇ ਤੂੰ ਗੱਡੀਆਂ ਤੇ ਕਿਉਂ ਚੜ੍ਹਦਾ? ਉਹ ਤੇ ਰਥਾਂ ਤੇ ਸਫ਼ਰ ਕਰਿਆ ਕਰਦੇ ਸਨ ਤੇ ਤੂੰ ਜਹਾਜ਼ਾਂ ਤੇ ਜਾਂਦਾ। ਉਹ ਤੇ ਚਿੱਠੀ ਪੱਤਰ ਲਿਖਿਆ ਕਰਦੇ ਸਨ ਤੇ ਤੂੰ ਲੱਖ ਲੱਖ ਦਾ ਫੋਨ ਰੱਖਿਆ। ਇਸ ਕਰਕੇ ਪਾਤਸ਼ਾਹ ਕਿਰਪਾ ਕਰਦੇ ਨੇ, ਜਿੱਥੇ ਸਮਝ ਨਾ ਪਵੇ ਗੁਰੂ ਦੇ ਦਰ ਤੇ ਆ ਕੇ ਸਿਰ ਝੁਕਾ ਤੇ ਗੁਰੂ ਦੇ ਦਰ ਤੋਂ ਆ ਕੇ ਸੋਝੀ ਦੀ ਦਾਤ ਮੰਗ, ਗੁਰੂ ਤੈਨੂੰ ਸਿੱਖਿਆ ਦਵੇ, ਉਪਦੇਸ਼ ਦਵੇ। ਤੇ ਉਹ ਉਪਦੇਸ਼ ਕਿਹੜਾ ਹੁੰਦਾ? ਜੇ ਹਉ ਜਾਣਾ ਆਖਾ ਨਾਹੀ, ਕਹਿਣਾ ਕਥਨ ਨਾ ਜਾਈ, ਗੁਰਾ ਇੱਕ ਦੇ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਆ ਹੁਣ ਕੁਝ ਦਿਨ ਕਿਸੇ ਨੇ ਮਾਤਾ ਨੂੰ ਪੂਜਣਾ, ਕਿਸੇ ਨੇ ਕਿਸੇ ਨੂੰ ਪੂਜਣਾ, ਕੋਈ ਦੇਵੀ ਦੇਵਤਿਆਂ ਦੀ ਪੂਜਾ ਕਰਦਾ, ਪਰ ਇਸੇ ਪੌੜੀ ਵਿੱਚ ਪਾਤਸ਼ਾਹ ਨੇ ਕਿਹਾ, ਮੇਰੇ ਵਾਸਤੇ ਬ੍ਰਹਮਾ ਵੀ, ਮੇਰੇ ਵਾਸਤੇ ਆ ਵਿਸ਼ਨੂੰ ਵੀ, ਸ਼ਿਵ ਜੀ ਵੀ, ਤੇ ਜਿਹਨੂੰ ਤੁਸੀਂ ਪਰਬਤਾਂ ਤੇ ਵਸਣ ਵਾਲੀ ਮਾਤਾ ਆਖਦੇ ਹੋ, ਕਹਿਣ ਲੱਗੇ ਗੁਰੂ ਤੋਂ ਵੱਧ ਕੇ ਕੁਝ ਨਹੀਂ ਹੈ। ਗੁਰ ਈਸ਼ਰ, ਗੁਰ ਗੋਰਖ ਬ੍ਰਹਮਾ, ਗੁਰ ਪਾਰਬਤੀ ਮਾਈ, ਤੇ ਮੈਂ ਤੇ ਇੱਕੋ ਗੱਲ ਜਾਣਦਾ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਜਥਾ ਪਹੁੰਚ ਚੁੱਕਿਆ। ਆਓ ਬੜੇ ਪ੍ਰੇਮ ਦੇ ਨਾਲ ਉਹਨਾਂ ਪਾਸੋਂ ਗੁਰਬਾਣੀ ਕੀਰਤਨ, ਨਾਮ ਸਿਮਰਨ ਅਭਿਆਸ ਸਰਵਣ ਕਰੀਏ। ਹੋਈਆਂ ਭੁੱਲਾਂ ਦੀ ਖਿਮਾ ਗੁਰੂ ਅਤੇ ਗੁਰੂ ਕੀ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।